ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Mann_Family_vlogs ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਹ ਦੇਖੋ ਜੀ ਬਾਹਰ ਦਾ ਨਜ਼ਾਰਾ, ਅੱਜ ਬੱਦਲ ਬਹੁਤ ਸੋਹਣਾ ਆਇਆ ਹੋਇਆ, ਕਾਲਾ ਕਾਲਾ। ਟਾਈਮ ਹੋ ਗਿਆ ਜੀ ਸਵੇਰ ਦੇ 5:15 ਵਜੇ ਦਾ ਤੇ ਮੈਂ ਉੱਠ ਕੇ ਅੱਜ ਰੂਟੀਨ ਨਾਲੋਂ ਜਲਦੀ ਥੋੜ੍ਹਾ ਉੱਠ ਗਈ ਸੀਗੀ, ਕਿਉਂਕਿ ਅੱਜ ਯਸ਼ੂ ਕਹਿੰਦਾ ਕਿ ਮੈਂ ਕਾਲੇ ਚਨੇ ਲੈ ਕੇ ਜਾਣੇ ਆ ਸੁੱਕੇ। ਤੇ ਬਾਕੀ ਤਾਂ ਵੈਸੇ ਤਾਂ ਮੈਂ ਸਬਜ਼ੀ ਦਿਨ 'ਚ ਹੀ ਬਣਾਉਣੀ ਸੀ। ਦੇਖੋ ਜੀ ਬਾਹਰ ਬੱਦਲ ਬਹੁਤ ਸੋਹਣਾ ਆਇਆ ਹੋਇਆ, ਇੱਕਦਮ ਕਾਲਾ। ਹਲੇ ਕਲੋਨੀ ਦੀ ਲਾਈਟਸ ਵੀ ਨਹੀਂ ਆਫ ਹੋਈ। ਤੇ ਚਲੋ ਜੀ, ਮੈਂ ਕਾਲੇ ਚਨੇ ਬੋਇਲ ਹੋਣੇ ਰੱਖਤੇ ਸੀ ਕਿਉਂਕਿ ਉਹਨਾਂ ਨੂੰ ਟਾਈਮ ਲੱਗ ਜਾਂਦਾ, ਇਸ ਕਰਕੇ ਮੈਂ ਥੋੜ੍ਹਾ ਜਲਦੀ ਉੱਠੀ ਅੱਜ ਚਨੇ ਬਣਾਉਣ ਕਰਕੇ। ਤੇ ਯਸ਼ੂ ਉੱਠ ਗਿਆ ਹੋਇਆ, ਉਹਨੂੰ ਉਠਾ ਕੇ ਆਈ ਹਾਂ, ਰੈਡੀ ਹੋਣਾ ਸਟਾਰਟ ਹੋ ਰਿਹਾ। ਤੇ ਮੈਂ ਬਾਹਰ ਲੌਕ ਖੋਲ੍ਹਣ ਆਈ ਸੀਗੀ ਤੇ ਮੈਂ ਕਿਹਾ ਚਲੋ ਆਪਣੇ ਭੈਣ ਭਰਾਵਾਂ ਨੂੰ ਵੀ ਪਹਿਲਾਂ ਗੁੱਡ ਮਾਰਨਿੰਗ ਕਰ ਲਈਏ। ਤੇ ਲਓ ਜੀ, ਅੱਜ ਦਾ ਵਲੌਗ ਮੈਂ ਸਟਾਰਟ ਕਰਤਾ, ਬਣੇ ਰਹੀਓ ਵਲੌਗ ਦੇ ਵਿੱਚ। ਤੇ ਮੈਂ ਜਾ ਰਹੀ ਹਾਂ ਕਿਚਨ ਵਿੱਚ।
ਤੇ ਲਓ ਜੀ, ਮੰਮਾ ਨੂੰ ਕੱਲ੍ਹ ਕਿਹਾ ਹੀ ਸੀਗਾ ਵੀ ਮੈਨੂੰ ਕਾਲੇ ਚਨੇ ਦੇ ਦਿਓ, ਤੇ ਮੰਮਾ ਨੇ ਬਣਾ ਦੇ ਚਨੇ।
ਹਾਂ, ਚਨੇ ਤੇਰੇ ਰੈਡੀ ਹੈ ਤੇ ਪੈਕ ਕਰਨਾ ਥੋੜਾ ਟਿਫਨ, ਟਾਈਮ ਵੀ ਹੋ ਗਿਆ। ਕੀ ਟਾਈਮ ਹੋ ਗਿਆ? 6 ਵੱਜ ਗਏ ਪੂਰੇ, ਹੈ ਨਾ?
ਹਾਂਜੀ।
ਚਨੇ ਵਗੈਰਾ ਟਾਈਮ ਬੜਾ ਲੈ ਲੈਂਦੇ, ਤਾਂ ਹੀ ਮੈਨੂੰ ਸਵੇਰੇ ਅੱਜ ਮੇਰੀ 4:30 ਵਜੇ ਦੀ ਅੱਖ ਖੁੱਲ੍ਹੀ ਹੋਈ ਹੈ ਤੇ ਉਹਨੂੰ ਫਿਰ ਤੂੰ ਕਹੇਂਗਾ ਕਿ ਮੈਨੂੰ ਅੱਜ ਬਣਾ ਕੇ ਨਹੀਂ ਦਿੱਤੇ ਚਨੇ। ਬਿਸਕਿਟਸ ਵਗੈਰਾ ਲੈ ਲਏ ਆਪਣੇ?
ਹਾਂਜੀ।
ਪੀਅਰ ਪਈ ਹੋਈ ਹੈ, ਪੀਅਰ ਲੈ ਕੇ ਜਾਣੀ ਹੈ?
ਨਹੀਂ ਨਹੀਂ, ਬਿਸਕੁਟ ਲੈ ਲਏ।
ਬਿਸਕੁਟ ਲੈ ਕੇ ਜਾਣੇ। ਫਰੂਟ ਨਹੀਂ ਖਾਂਦੇ ਨਾ ਤੁਸੀਂ ਦੋਨੋਂ ਜਣੇ ਉੱਥੇ, ਯਸ਼ ਵੀ ਨਹੀਂ ਸੀ ਖਾਂਦਾ ਹੈਗਾ। ਲਓ ਜੀ, your tiffin is ready.
Thank you.
ਤਾਂ ਲਓ ਜੀ, ਟਾਈਮ ਹੋ ਗਿਆ ਹੁਣ 11:30 ਵਜੇ ਦਾ ਤੇ ਮੈਂ ਹੋ ਗਈ ਹੁਣ ਫ੍ਰੀ। ਆਪਾਂ ਕੰਮ ਕੁਮ ਕਰਕੇ ਸਾਰਾ ਫ੍ਰੀ ਹੋ ਗਏ ਤੇ ਹੁਣ ਮੈਂ ਚੱਲੀ ਸੀਗੀ ਚਾਹ ਬਣਾਉਣ। ਤੇ ਆਜੋ ਆਪਾਂ ਚਾਹ ਬਣਾਈਏ ਪਹਿਲਾਂ। ਇੱਧਰ ਚਾਹ ਮੈਂ ਧਰਤੀ ਹੋਈ ਹੈ ਆਪਣੀ ਤੇ ਚਾਹ ਦੇ ਨਾਲ ਮੈਂ ਖਾਵਾਂਗੀ ਬਿਸਕਿਟ ਆਪਣੇ, ਆਟਾ ਬਿਸਕਿਟ ਲਿਆਂਦੇ ਆ। ਤੇ ਆਟਾ ਬਿਸਕੁਟ ਤੋਂ ਮੈਨੂੰ ਯਾਦ ਆਇਆ ਕਿ ਕਿਸੇ ਭੈਣ ਨੇ ਮੈਨੂੰ ਪੁੱਛਿਆ ਸੀ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਕਿ ਤੁਹਾਡਾ ਤੀਆਂ ਦਾ ਸੰਧਾਰਾ ਨਹੀਂ ਆਇਆ, ਤੁਸੀਂ ਕੋਈ ਵਲੌਗ ਨਹੀਂ ਪਾਇਆ ਤੀਆਂ ਦੇ ਸੰਧਾਰੇ ਦਾ। ਤੇ ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ ਕਿ ਨਹੀਂ, ਐਕਚੁਅਲੀ ਸਾਡੇ ਘਰ ਅਸੀਂ ਨਾ, ਮੇਰੇ ਪੇਕੇ ਤੀਆਂ ਮਨਾਉਂਦੇ ਨਹੀਂ ਹੈ ਤੇ ਇਸ ਕਰਕੇ ਮੇਰਾ ਤੀਆਂ ਦਾ ਸੰਧਾਰਾ ਨਹੀਂ ਆਉਂਦਾ। ਤੇ ਤੇ ਇਸ ਕਰਕੇ ਮੈਂ ਆਟੇ ਦੇ ਬਿਸਕੁਟ ਆਪਣੇ ਮੰਗਾਏ ਹੋਏ ਹੈ। ਤੇ ਉਹ ਦੇਖ ਦੇਖ ਕੇ ਵੀਡੀਓਜ਼ ਵਿੱਚ ਦੇਖ ਰਹੇ ਹੁੰਦੇ ਆ ਕਿ ਸਾਰੇ ਜਣੇ ਆਟੇ ਦੇ ਬਿਸਕਿਟ ਲੈ ਕੇ ਜਾਂਦੇ ਆ, ਤੇ ਮੈਂ ਵੀ ਮੰਗਾਏ ਹੋਏ ਆ। ਤੇ ਇਸ ਟਾਈਮ ਚਾਹ ਦੇ ਨਾਲ ਮੈਂ ਆਟੇ ਦੇ ਬਿਸਕਿਟ ਖਾ ਲੈਂਦੀ ਹੁੰਦੀ ਹਾਂ। ਔਰ ਇੱਧਰ ਮੇਰੀ ਚਾਹ ਵੀ ਰੈਡੀ ਹੈ ਬਣ ਕੇ, ਉਬਾਲੀ ਆ ਗਈ ਹੋਈ ਹੈ। ਤੇ ਬਾਕੀ ਸਾਡੀ ਕਲੋਨੀ ਵਿੱਚ ਸ਼ਾਇਦ ਹੋ ਰਹੀ ਹੈ ਤਿਆਰੀ ਤੀਜ ਸੈਲੀਬ੍ਰੇਸ਼ਨ ਦੀ, ਤੇ ਜੇ ਇੱਦਾਂ ਦਾ ਕੋਈ ਪ੍ਰੋਗਰਾਮ ਬਣਿਆ ਤੇ ਮੈਂ ਪਾਰਟੀਸਪੇਟ ਕਰਾਂਗੀ ਤੇ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੀ ਫਿਰ ਤੀਆਂ ਦਾ ਪ੍ਰੋਗਰਾਮ। ਹਾਲੇ ਮੈਨੂੰ ਕੁਝ ਕਨਫਰਮ ਨਹੀਂ ਪਤਾ ਉਸ ਬਾਰੇ ਨਾ। ਚਲੋ, ਚਾਹ ਵਗੈਰਾ ਤਾਂ ਮੈਂ ਪੀ ਲਈ ਤੇ ਤੁਹਾਨੂੰ ਆਪਣਾ ਤੀਆਂ ਦਾ ਸੰਧਾਰਾ ਨਾ ਆਉਣ ਦਾ ਕਾਰਨ ਵੀ ਮੈਂ ਦੱਸਤਾ ਕਿ ਮੇਰੇ ਪੇਕੇ ਤੀਆਂ ਦੀ ਸੈਲੀਬ੍ਰੇਸ਼ਨ ਨਹੀਂ ਕਰਦੇ, ਇਸ ਕਰਕੇ ਮੇਰਾ ਸੰਧਾਰਾ ਨਹੀਂ ਆਉਂਦਾ। ਤੇ ਹੁਣ ਮੈਂ ਤੁਹਾਡੇ ਨਾਲ ਕੁਝ ਸੀਰੀਅਸ ਡਿਸਕਸ ਕਰਨਾ ਚਾਹੁੰਦੀ ਹਾਂ। ਐਕਚੁਅਲੀ ਇਹ ਕਿਸੇ ਮਾਂ ਵੱਲੋਂ ਕੁਐਸਚਨ ਹੈ ਕਿ ਜਿਹਦਾ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਉਸਨੂੰ ਕੀ ਜਵਾਬ ਦੇਵਾਂ। ਮੈਂ ਜੋ ਸੋਚ ਕੇ ਉਸਨੂੰ ਦੱਸਿਆ, ਤੁਸੀਂ ਪਲੀਜ਼ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਮੈਂ ਉਹਨੂੰ ਠੀਕ ਸਲਾਹ ਦਿੱਤੀ ਹੈ ਜਾਂ ਗਲਤ ਦਿੱਤੀ ਹੈ। ਐਕਚੁਅਲੀ ਜਿਹੜਾ ਮੈਂ ਇੱਕ ਪਹਿਲਾਂ ਵਲੌਗ ਪਾਇਆ ਸੀਗਾ ਆਪਣਾ ਬੱਚਿਆਂ ਦੇ ਬਾਰੇ ਵਿੱਚ ਕਿ ਆਪਾਂ ਬੱਚਿਆਂ ਨੂੰ ਸੰਸਕਾਰ ਕਿਵੇਂ ਦਈਏ, ਤੇ ਇਹ ਉਹਦੇ ਨਾਲ ਰਿਲੇਟਿਡ ਹੈਗਾ। ਕਿਸੇ ਦਾ ਮੈਨੂੰ ਫੋਨ ਆਇਆ, ਕਿਸੇ ਮਦਰ ਦਾ, ਮੈਂ ਉਹਨਾਂ ਦਾ ਨਾਮ ਤਾਂ ਤੁਹਾਨੂੰ ਨਹੀਂ ਡਿਕਲੇਅਰ ਕਰਾਂਗੀ। ਉਹਨਾਂ ਨੇ ਮੈਨੂੰ ਇਹ ਕੁਐਸਚਨ ਪੁੱਛਿਆ ਸੀ। ਉਹ ਨਾ ਐਕਚੁਅਲੀ ਸਿੰਗਲ ਮਦਰ ਹੈ, ਉਸਦੇ ਦੋ ਬੇਟੇ ਹੈ ਤੇ ਇੱਥੇ ਵੀ ਵਿਚਾਰੀ ਕਾਫੀ ਮਜ਼ਦੂਰੀ ਵਗੈਰਾ ਕਰਕੇ ਬੱਚਿਆਂ ਨੂੰ ਪਾਲ ਰਹੀ ਸੀ। ਤੇ ਬਾਈ ਚਾਂਸ ਹੀ ਉਸਦਾ ਕਿਸੇ ਢੰਗ ਨਾਲ ਜਿਵੇਂ ਵਰਕ ਪਰਮਿਟ ਵਗੈਰਾ ਲਗਾ ਕੇ ਕੋਈ ਫੈਮਿਲੀ ਉਸਨੂੰ ਫੋਰਨ ਲੈ ਗਈ ਆਪਣੇ ਨਾਲ। ਉਸ ਵਿਚਾਰੀ ਨੇ ਇਹ ਸੋਚ ਕੇ ਸਟੈਪ ਚੱਕਿਆ ਸੀ ਕਿ ਕੱਲ੍ਹ ਨੂੰ ਮੇਰੇ ਬੱਚੇ ਐਡਜਸਟ ਹੋ ਜਾਣਗੇ ਉਸ ਦੇ ਵਿੱਚ ਔਰ ਬੱਚਿਆਂ ਦਾ ਸੌਖਾ ਹੋ ਜਾਏਗਾ। ਪਰ ਤੁਸੀਂ ਸਮਝ ਸਕਦੇ ਹੋ, ਅੱਜ ਕੱਲ੍ਹ ਦੇ ਬੱਚੇ ਥੋੜ੍ਹੇ ਹੁਣ ਜਿਵੇਂ ਨਵੀਂ ਜਨਰੇਸ਼ਨ ਆ ਰਹੀ ਹੈ ਤੇ ਰੋਜ਼ ਨਵੀਂ ਨਵੀਆਂ ਡਿਮਾਂਡਸ ਹੁੰਦੀਆਂ, ਔਰ ਇੱਕ ਸਿੰਗਲ ਮਦਰ ਵਾਸਤੇ, ਉਹ ਵੀ ਇੱਕ ਜਿਹੜੀ ਲੇਬਰ ਵਰਕ ਦੇ ਵਿੱਚ ਹੋਵੇ ਵਿਚਾਰੀ, ਤੇ ਉਸ ਦੇ ਵਾਸਤੇ ਤਾਂ ਇੱਕ ਬਹੁਤ ਹੀ ਡਿਫੀਕਲਟ ਹੋ ਜਾਂਦਾ ਕਿ ਉਸ ਦੀਆਂ ਖੁਆਇਸ਼ਾਂ ਨੂੰ ਬੱਚਿਆਂ ਨੂੰ ਕਿਵੇਂ ਪੂਰੀਆਂ ਕਰੇ। ਤੇ ਇੱਥੇ ਵੀ ਉਹ ਇੰਡੀਆ ਦੇ ਵਿੱਚ ਵੀ ਜਿਸ ਤਰ੍ਹਾਂ ਉਹਨੇ ਮੈਨੂੰ ਦੱਸਿਆ ਕਿ ਉਹ ਬਹੁਤ ਜ਼ਿਆਦਾ ਵਰਕ ਕਰਦੀ ਸੀ, ਤੇ ਜਿਸ ਤਰ੍ਹਾਂ ਹੀ ਉਹਨੂੰ ਬਾਹਰ ਦੀ ਆਫਰ ਮਿਲੀ, ਕਿਸੇ ਫੈਮਿਲੀ ਨੇ ਉਸਨੂੰ ਐਜ਼ ਅ ਸਰਵੈਂਟ ਬਣਾ ਕੇ ਉਹਨੂੰ ਸਲਾਹ ਦਿੱਤੀ ਕਿ ਅਸੀਂ ਤੈਨੂੰ ਨਾਲ ਲੈ ਜਾਂਦੇ ਹਾਂ, ਤੇ ਉਸਨੂੰ ਆਪਣੇ ਨਾਲ ਸਿੰਗਾਪੁਰ ਲੈ ਗਏ। ਬਹੁਤ ਅੱਛੀ ਫੈਮਿਲੀ ਹੈ, ਉੱਥੇ ਪੂਰੀ ਸੈਟਲ ਹੈ ਉਹ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਕਿ ਉਹਨੂੰ ਉੱਥੇ ਜਾ ਕੇ ਕੋਈ ਦਿੱਕਤ ਆਈ ਹੈ। ਬਟ ਹੁਣ ਇੱਥੇ ਉਸਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਬੱਚਿਆਂ ਨੂੰ ਉਹ ਨਾਨੀ ਕੋਲ ਛੱਡ ਕੇ ਗਈ ਸੀ, ਬਟ ਹੁਣ ਵੱਡਾ ਵਾਲਾ ਬੇਟਾ ਉਸਦਾ 9th ਵਿੱਚ ਹੋ ਗਿਆ ਔਰ ਉਸਦੇ ਕੰਟਰੋਲ ਵਿੱਚ ਨਹੀਂ ਹੈ ਹੁਣ, ਨਾਨੀ ਦੀ ਉਹ ਗੱਲ ਨਹੀਂ ਮੰਨਦਾ ਕੋਈ ਵੀ। ਤੇ ਉਹ ਇਸ ਚੀਜ਼ ਤੋਂ ਬੜੀ ਅਪਸੈਟ ਹੋਈ ਸੀ ਤੇ ਉਹ ਕਹਿ ਰਹੀ ਕਿ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਹੁਣ ਅੱਗੇ ਕੀ ਸਟੈਪ ਲਵਾਂ, ਕਿ ਮੈਂ ਉੱਥੇ ਰਹਿ ਕੇ ਪੈਸਾ ਕਮਾਵਾਂ ਜਾਂ ਮੈਂ ਵਾਪਸ ਇੰਡੀਆ ਆ ਜਾਵਾਂ।
ਉਹਦੀ ਲੇਡੀ ਦੀ ਜਿਹੜੀ ਮਦਰ ਹੈ ਨਾ, ਉਹ ਵੀ ਸਿੰਗਲ ਹੀ ਹੈ। ਘਰ 'ਚ ਕੋਈ ਮਾਮਾ ਵਗੈਰਾ ਵੀ ਨਹੀਂ ਹੈ ਜਿਹੜਾ ਕੋਈ ਜੈਂਟਸ ਹੋਵੇਗਾ ਤਾਂ ਜਿਹੜਾ ਬੱਚਿਆਂ ਨੂੰ ਕੰਟਰੋਲ ਕਰ ਸਕੇ। ਤੇ ਕਾਫੀ ਪ੍ਰੋਬਲਮ 'ਚ ਸੀ ਔਰ ਮੈਨੂੰ ਬੜੀ ਅਪਸੈਟ ਜਿਹੀ ਲੱਗੀ ਤੇ ਉਹ ਮੈਨੂੰ ਕਾਫੀ ਪੁੱਛ ਰਹੀ ਸੀਗੀ ਕਿ ਦੀਦੀ, ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਮੈਂ ਸਲਾਹ ਕਰਾਂ ਤੇ ਮੈਨੂੰ ਦੱਸੋ ਕਿ ਮੈਂ ਹੁਣ ਕੀ ਕਰਾਂ। ਕਾਫੀ ਦੇਰ ਸੋਚ ਕੇ ਮੈਂ ਉਹਨੂੰ ਕੱਲ੍ਹ ਇਹ ਜਵਾਬ ਦਿੱਤਾ ਉਸਨੂੰ ਕਿ ਬੇਟਾ ਦੇਖ, ਪੈਸਾ ਸਾਰੀ ਉਮਰ ਦੇ ਵਿੱਚ ਹੀ ਬੰਦਾ ਜਦੋਂ ਮਰਜ਼ੀ ਕਮਾ ਸਕਦਾ ਹੈ। ਠੀਕ ਹੈ, ਆਫਰਸ ਬਾਰ-ਬਾਰ ਜ਼ਿੰਦਗੀ ਵਿੱਚ ਨਹੀਂ ਆਉਂਦੀਆਂ, ਪਰ ਆਪਣੀ ਅਸਲੀ ਐਸੈਟ ਆਪਣੇ ਬੱਚੇ ਹੈ। ਜੇ ਬੱਚੇ ਤੇਰੇ ਖਰਾਬ ਹੋ ਗਏ ਤਾਂ ਤੂੰ ਪੈਸੇ ਦਾ ਕੀ ਕਰੇਂਗੀ? ਤੇ ਇਸ ਕਰਕੇ ਬੈਟਰ ਇਹ ਹੈ ਕਿ ਤੂੰ ਵਾਪਸ ਆ ਜਾ, ਆਪਣੇ ਬੱਚਿਆਂ ਨੂੰ ਦੇਖ, ਕਿਉਂਕਿ ਉਹਦੇ ਨਾਲ ਇਹ ਹੈ ਕਿ ਬੱਚੇ ਇੱਥੇ ਸੰਭਲਣ, ਠੀਕ ਉਹਨਾਂ ਦੀ ਮਤਲਬ ਪਰਵਰਿਸ਼ ਹੋਏਗੀ ਤੇ ਉਹਨਾਂ ਨੂੰ ਠੀਕ ਸੰਸਕਾਰ ਹੋਣਗੇ, ਤਾਂ ਕੱਲ੍ਹ ਨੂੰ ਕੋਈ ਨਾ ਕੋਈ ਓਪਰਚੁਨਿਟੀ ਮਿਲ ਹੀ ਜਾਏਗੀ ਉਹਨਾਂ ਵਾਸਤੇ ਵੀ। ਤੇ ਤੂੰ ਉਹਨਾਂ ਨੂੰ ਭੇਜ ਕੇ, ਬੱਚਿਆਂ ਨੂੰ ਬਾਹਰ ਭੇਜ ਕੇ, ਤੇ ਉਹ ਪੈਸਾ ਤੇਰਾ ਫਿਰ ਵੀ ਦੁਬਾਰਾ ਮਿਲ ਸਕਦਾ, ਬਟ ਤੈਨੂੰ ਦੁਬਾਰਾ ਤੈਨੂੰ ਬੱਚੇ ਨਹੀਂ ਮਿਲਣੇ। ਤੇ ਇਸ ਕਰਕੇ ਮੈਂ ਤੇ ਉਸਨੂੰ ਇਹੀ ਸਲਾਹ ਦਿੱਤੀ ਹੈ ਕਿ ਉਹ ਇੰਡੀਆ ਵਾਪਸ ਆ ਕੇ ਆਪਣੀ ਫੈਮਿਲੀ ਨੂੰ ਦੇਖੇ ਆ ਕੇ। ਬਾਕੀ ਹੁਣ ਮੈਨੂੰ ਨਹੀਂ ਪਤਾ ਮੈਂ ਉਸਨੂੰ ਠੀਕ ਸਲਾਹ ਦਿੱਤੀ ਹੈ ਜਾਂ ਨਹੀਂ, ਔਰ ਬਾਹਰ ਦੇ ਰੂਲਸ ਮੈਂ ਇੰਨਾ ਨਹੀਂ ਉਸ ਦੇ ਬਾਰੇ 'ਚ ਜਾਣਦੀ ਕਿ ਉਹ ਆਪਣੇ ਬੱਚੇ ਨੂੰ ਨਾਲ ਲਿਜਾ ਸਕਦੀ ਹੈ ਇਸ ਟਾਈਮ ਕਿ ਨਹੀਂ, ਕਿਉਂਕਿ ਹਾਲੇ ਉਹ ਪਲੱਸ 18 ਨਹੀਂ ਹੈ ਬੱਚਾ। ਤੇ ਜੇ ਤੁਹਾਨੂੰ ਵੀ ਕੋਈ ਹੋਰ ਸੁਜੈਸ਼ਨ ਤੁਹਾਡੇ ਮਾਈਂਡ 'ਚ ਹੋਵੇ ਕਿ ਉਹ ਕੀ ਕਰ ਸਕਦੀ ਹੈ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਇੱਕ ਉਸ ਵਿਚਾਰੀ ਮਾਂ ਦੀ ਪ੍ਰੋਬਲਮ ਨੂੰ ਆਪਾਂ ਸੋਲਵ ਕਰ ਸਕੀਏ। ਜੀ, ਮੈਂ ਆਈ ਸੀ ਹੁਣ ਆਪਣੀ ਛੱਤ ਤੇ, ਹਵਾ ਕਾਫੀ ਠੰਡੀ ਚੱਲ ਰਹੀ ਸੀ ਤੇ ਥੋੜ੍ਹੀ ਥੋੜ੍ਹੀ ਧੁੱਪ ਤਾਂ ਹੈ, ਬਟ ਬੱਦਲ ਹੋ ਰਿਹਾ ਸੀ, ਤੇ ਮੈਂ ਸੋਚਿਆ ਕਿ ਮੈਂ ਉੱਪਰ ਇੱਕ ਵਾਰੀ ਸਾਰਾ ਚੈੱਕ ਕਰਕੇ ਆਵਾਂ, ਕਿਉਂਕਿ ਬੱਦਲ ਕਾਫੀ ਵਾਰੀ, ਰਾਤ ਵੀ ਕਾਫੀ ਆਇਆ, ਉਸ ਸਾਈਡ ਤੇ ਹੁਣ ਵੀ ਆ ਰਿਹਾ ਤੇ ਸਾਰੇ ਪਾਸੇ ਬਾਰਿਸ਼ ਹੋ ਰਹੀ ਹੈ। ਤੇ ਮੈਨੂੰ ਸੀ, ਮੈਂ ਕਿਹਾ ਆਪਣੀ ਛੱਤ ਦੀ ਨਾਲੀਆਂ ਵਗੈਰਾ ਚੈੱਕ ਕਰ ਆਵਾਂ ਇੱਕ ਵਾਰੀ ਜਾ ਕੇ। ਪਾਣੀ ਰੁਕ ਜਾਂਦਾ ਤੇ ਦਿੱਕਤ ਹੁੰਦੀ ਹੈ। ਇਸ ਸਾਈਡ ਤੇ ਪਾਣੀ ਰੁਕਿਆ ਹੋਏਗਾ, ਮੈਂ ਬੜੇ ਦਿਨਾਂ ਤੋਂ ਆ ਕੇ ਦੇਖਿਆ ਹੀ ਨਹੀਂ ਇੱਥੇ, ਤੇ ਪਾਣੀ ਦੀ ਬਲੋਕੇਜ ਹੋ ਗਈ ਸੀ, ਹੁਣ ਖੋਲ੍ਹੀ ਹੈ ਮੈਂ, ਨਿਕਲਿਆ ਪਾਣੀ ਥੋੜ੍ਹਾ, ਤੇ ਹੁਣ ਸਾਰਾ ਸਾਫ਼ ਕਰਨਾ ਪਏਗਾ। ਦੇਖਦੀ ਹਾਂ ਜੇ ਬਾਰਿਸ਼ ਆ ਜਾਵੇ ਤਾਂ ਸ਼ਾਇਦ ਉਹਦੇ ਨਾਲ ਪ੍ਰੋਪਰ ਖੁੱਲ੍ਹ ਜਾਏਗਾ ਸਾਰਾ ਔਰ ਸਾਫ਼ ਹੋ ਜਾਏਗਾ ਅੱਛੀ ਤਰ੍ਹਾਂ। ਇਸ ਸਾਈਡ ਤੇ ਵੀ ਜਿਹੜੀ ਨਾਲੀ ਹੈ, ਇਹਦਾ ਵੀ ਪਾਣੀ ਰੁਕ ਗਿਆ ਹੋਇਆ, ਇਹਨੂੰ ਅੰਦਰੋਂ ਜਾ ਕੇ ਖੋਲ੍ਹਦੀ ਹਾਂ ਮੈਂ। ਔਰ ਬੱਦਲ ਬਹੁਤ ਸੋਹਣਾ ਆ ਰਿਹਾ। ਹਵਾ ਕਾਫੀ ਠੰਡੀ ਚੱਲ ਰਹੀ ਹੈ, ਜਿਹਦੇ ਨੇੜੇ ਤੇ ਕਿਤੇ ਬਾਰਿਸ਼ ਹੋਈ ਹੈ ਕਾਫੀ ਲੱਗਦਾ।
ਚਲੋ ਪਹਿਲਾਂ ਮੈਂ ਨਾਲੀ ਖੋਲ੍ਹ ਕੇ ਆਉਂਦੀ ਹਾਂ, ਫਿਰ ਕਰਦੇ ਹਾਂ ਆਪਾਂ ਗੱਲ ਅੱਗੇ। ਤੇ ਚਲੋ ਜੀ, ਟਾਈਮ ਹੋ ਗਿਆ ਜੀ ਹੁਣ 7 ਵਜੇ ਦਾ। ਟਿਊਸ਼ਨਸ ਵਗੈਰਾ ਤੋਂ ਮੈਂ ਫ੍ਰੀ ਹੋ ਗਈ ਤੇ ਹੁਣ ਮੈਂ ਰਾਤ ਦੀ ਰੋਟੀ ਪਾਣੀ ਨੂੰ ਲੱਗਦੀ ਹਾਂ। ਤੇ ਅੱਜ ਦਾ ਵਲੋਗ ਮੈਂ ਇੱਥੇ ਹੀ ਖਤਮ ਕਰ ਰਹੀ ਹਾਂ। ਪਹਿਲਾਂ ਤਾਂ ਮੈਨੂੰ ਜਿਹੜੇ ਮੈਂ ਤੁਹਾਨੂੰ ਇੱਕ ਵਾਰ ਡਿਸਕਸ ਕੀਤਾ ਇੱਕ ਮਦਰ ਦੇ ਬਾਰੇ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਉਹਨਾਂ ਨੂੰ ਮੈਂ ਸਹੀ ਜਵਾਬ ਦਿੱਤਾ ਜਾਂ ਗਲਤ ਦਿੱਤਾ। ਔਰ ਬਾਕੀ ਜਿਹੜੇ ਨਵੇਂ ਹੋ ਇਸ ਚੈਨਲ 'ਤੇ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you.